ਲਓ ਦੋਸਤੋ, Poha-veg Manchurian ਬਣਾਉਣ ਲਈ ਪਹਿਲਾਂ ਲਓ ਇੱਕ ਕੌਲੀ ਪੋਹਾ ਅਤੇ ਉਹਨੂੰ ਖੁੱਲ੍ਹੇ ਪਾਣੀ ਵਿੱਚ ਧੋ ਕੇ ਉਹਨੂੰ ਉਸੇ ਵੇਲੇ ਛਾਣਨੀ 'ਚ ਦਿਓ ਛਾਣ, ਤਾਂ ਕਿ ਪਾਣੀ ਉਹਦਾ ਅਲੱਗ ਕਰ ਦਈਏ। ਅਤੇ ਗਾਜਰਾਂ ਆਪਾਂ ਛਿੱਲ ਕੇ ਧੋ ਕੇ ਕੱਦੂਕਸ ਕਰਕੇ ਇੱਕ ਪਾਸੇ ਰੱਖਤੀਆਂ, ਗੋਭੀ ਧੋ ਕੇ ਕੱਦੂਕਸ ਕਰ ਲਈ, ਇਹਨਾਂ ਨੂੰ ਅਲੱਗ-ਅਲੱਗ ਲਿਆ ਨਿਚੋੜ। ਗੋਭੀ ਦਾ ਪਾਣੀ ਦਿਓ ਸੁੱਟ ਅਤੇ ਗਾਜਰਾਂ ਦਾ ਰੱਖ ਲਓ, ਕਿਉਂਕਿ ਉਹ ਆਪਾਂ ਗਰੇਵੀ ਵਿੱਚ ਯੂਜ਼ ਕਰ ਸਕਦੇ ਹਾਂ, ਤਾਂ ਕਿ ਕਲਰ ਨਾ ਪਾਈਏ। ਅਤੇ ਹੁਣ ਇਸ ਤੋਂ ਬਾਅਦ ਇੱਕ ਬਾਉਲ ਦੇ ਵਿੱਚ ਗਾਜਰ ਗੋਭੀ ਨੂੰ ਆਪਾਂ ਉਹਦੇ ਕਰ ਲਿਆ ਮਿਕਸ, ਦੇ ਵਿੱਚ ਆਪਾਂ ਥੋੜ੍ਹੀ ਜਿਹੀ ਚੁਕੰਦਰ ਸੀ ਕੱਦੂਕਸ ਕੀਤੀ ਹੋਈ ਮੇਰੇ ਕੋਲ ਪਈ ਅਤੇ ਮੈਂ ਥੋੜ੍ਹੀ ਜਿਹੀ ਉਹ ਪਾ ਲਈ, ਵਿੱਚ ਪਾ ਲਈ ਹਰੀ ਮਿਰਚ ਫਾਈਨ ਚੌਪ ਕੀਤੀ ਹੋਈ ਅਤੇ ਨਾਲ ਦੋ ਚਮਚ ਸੋਇਆ ਸੌਸ, ਚੰਗੀ ਤਰ੍ਹਾਂ ਮਿਕਸ ਕਰ ਲਏ। ਇੱਕ ਖਾਲੀ ਬਾਉਲ ਲੈ ਕੇ ਉਹਦੇ ਵਿੱਚ ਸੇਮ ਰੇਸ਼ੋ ਦੇ ਵਿੱਚ ਕੋਰਨ ਫਲੋਰ ਅਤੇ ਮੈਦਾ ਪਾਉਣਾ ਅਤੇ ਉਹਦੇ ਨਮਕ, ਕਾਲੀ ਮਿਰਚ ਪਾ ਕੇ ਮਿਕਸ ਕਰਕੇ ਸਾਈਡ 'ਤੇ ਰੱਖ ਕੇ ਗਾਜਰ ਗੋਭੀ ਕੱਦੂਕਸ ਕੀਤੀ ਹੋਈ ਵਾਲੇ ਮਿਕਸਰ ਵਿੱਚ ਮੈਂ ਸੋਕ ਕੀਤਾ ਹੋਇਆ ਪੋਹਾ ਪਾ ਲਿਆ। ਇਹਨੂੰ ਮਿਕਸ ਕਰਕੇ ਟੇਸਟ ਅਨੁਸਾਰ ਪਾਓ ਨਮਕ ਅਤੇ ਵਿੱਚ ਆਪਾਂ ਜਿਹੜਾ ਮਿਕਸਰ ਆ ਮੈਦੇ ਅਤੇ ਕੋਰਨ ਫਲੋਰ ਦਾ, ਉਹ ਥੋੜ੍ਹਾ ਥੋੜ੍ਹਾ ਕਰਕੇ ਪਾ ਕੇ ਮਿਕਸ ਕਰਕੇ ਇਹਦਾ ਮਨਚੂਰੀਅਨ ਬਾਲ ਦਾ ਮਿਕਸਚਰ ਤਿਆਰ ਆ। ਅਤੇ ਇਹਦੇ ਆਪਾਂ ਛੋਟੇ ਛੋਟੇ ਬਣਾ ਲੈਣੇ ਬੋਲ। ਬੋਲ ਬਣਾਉਣ ਤੋਂ ਬਾਅਦ ਆਪਾਂ ਜਿਹੜਾ ਹੀਟ ਕੀਤਾ ਹੋਇਆ ਓਇਲ ਆ, ਚੰਗੀ ਤਰ੍ਹਾਂ ਹੀਟ ਕੀਤਾ ਹੋਵੇ। ਜਦੋਂ ਆਪਾਂ ਬੋਲ ਪਾਉਣੇ, ਪੰਜ ਸੱਤ ਪਾਉਣੇ ਆ, ਔਰ ਜਦੋਂ ਬੋਲ ਪਾਉਣੇ ਉਦੋਂ ਜਿਹੜੀ ਹੀਟ ਆ ਉਹਨੂੰ ਮੀਡੀਅਮ ਕਰ ਲੈਣਾ, ਤਾਂ ਕਿ ਡਾਰਕ ਬਰਾਊਨ ਨਾ ਹੋਣ, ਇਹਨੂੰ ਆਪਾਂ ਲਾਈਟ ਬਰਾਊਨ ਹੀ ਰੱਖਣੇ ਆ। ਲਓ ਜੀ, ਆਪਣੇ ਬੋਲ ਬਣ ਕੇ ਤਿਆਰ। ਹੁਣ ਗਰੇਵੀ ਪਾਉ ਬਣਾਉਣੀ ਆ ਅਤੇ ਕੜਾਹੀ ਵਿੱਚ ਆਪਾਂ ਪਾ ਲੈਣਾ ਤੇਲ ਔਰ ਫਿਰ ਪਾਇਆ ਕੁੱਟਿਆ ਹੋਇਆ ਲਸਣ, ਫਾਈਨ ਕੀਤੀ ਹੋਈ ਗਾਜਰ, ਸ਼ਿਮਲਾ ਮਿਰਚ, ਹਰਾ ਪਿਆਜ਼ ਔਰ ਹਰੀ ਮਿਰਚ। ਤੁਸੀਂ ਆਪਣੇ ਅਨੁਸਾਰ ਕੋਈ ਹੋਰ ਸਬਜ਼ੀਆਂ ਵੀ ਪਾ ਸਕਦੇ ਹੋ ਅਤੇ ਸਕਿੱਪ ਵੀ ਕਰ ਸਕਦੇ ਹੋ। ਅਤੇ ਫਲੇਮ ਆ ਜਿਹੜੀ ਉਹ ਆਪਾਂ ਬਹੁਤ ਤੇਜ਼ ਰੱਖਣੀ ਆ। ਅਤੇ ਫਿਰ ਉਹਦੇ ਵਿੱਚ ਆਪਾਂ ਪਾਇਆ ਸਿਰਕਾ, ਸੋਇਆ ਸੌਸ, ਕੈਚਅਪ ਔਰ ਚਿੱਲੀ ਸੌਸ ਆਪਸ਼ਨ ਹੈ। ਮੈਂ ਕਲਰ ਦੇ ਲਈ ਬੀਟਰੂਟ ਪਾ ਦਿੱਤਾ। ਅਜੀਨੋਮੋਟੋ ਮੈਂ ਨਹੀਂ ਯੂਜ਼ ਕਰ ਰਹੀ ਕਿਉਂਕਿ ਉਹ ਇੱਕ ਕੈਮੀਕਲ ਆ। ਅਤੇ ਇਹਨੂੰ ਕਲਰ ਦੇਣ ਲਈ ਵੀ ਮੈਂ ਦੇਖੋ ਤੁਹਾਡੇ ਸਾਹਮਣੇ ਬੀਟਰੂਟ ਪਾਇਆ ਔਰ ਉਹਦਾ ਗਾਜਰਾਂ ਦਾ ਪਾਣੀ ਪਾਇਆ, ਫਿਰ ਸੋਲਿਊਸ਼ਨ ਪਾ ਦਿੱਤਾ ਵਾਟਰ ਅਤੇ ਕਾਰਨ ਫਲੋਰ ਦਾ, ਉਹਨਾਂ ਗਰੇਵੀ ਹੋ ਗਈ ਆਪਣੀ ਗਾੜ੍ਹੀ ਅਤੇ ਨਾਲ ਆਪਾਂ ਪਾਏ ਬੋਲ ਅਤੇ ਇਹਨੂੰ ਹਰੇ ਪਿਆਜ਼ ਨਾਲ ਕਰ ਦਿੱਤਾ ਜੀ ਗਾਰਨਿਸ਼। ਹਾਂਜੀ ਦੋਸਤੋ, ਤੁਸੀਂ ਮੈਨੂੰ ਦੱਸਿਓ ਜ਼ਰੂਰ ਤੁਹਾਨੂੰ ਮੇਰੀ ਇਹ ਰੈਸਪੀ ਕਿੱਦਾਂ ਦੀ ਲੱਗੀ ਔਰ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।